ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ,
ਅੱਜ ਸਾਡੇ ਵਿੱਚ ਪਿੰਡ ਰੱਜੀ ਵਾਲੇ ਤੋਂ ਅਮਰਜੀਤ ਕੌਰ, ਬਲਾਕ ਫਿਰੋਜ਼ਪੁਰ ਦੇ ਪ੍ਰਧਾਨ, ਉਹਨਾਂ ਦੀ ਲੇਬਰ ਵਿੱਚ ਅੱਜ ਅਸੀਂ ਮੀਟਿੰਗ ਕਰਨ ਲਈ ਪਹੁੰਚੇ ਹੋਏ ਹਾਂ, ਜਿਸ ਵਿੱਚ ਅਸੀਂ ਬੇਨਤੀ ਕਰਾਂਗੇ ਸਾਡੇ ਪ੍ਰਧਾਨ ਜੀ ਨੂੰ ਦੋ ਕੁ ਮਿੰਟ ਲਈ ਆਪਣਾ ਜਿਹੜਾ ਹੈਗਾ ਆਪਣੇ ਹੱਕਾਂ ਪ੍ਰਤੀ ਜਿਹੜੀ ਹੈ ਸਪੀਚ ਕਰਨੀ ਹੈ ਤੁਸੀਂ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਅਮਰਜੀਤ, ਮੈਂ ਪਿੰਡ ਰੱਜੀ ਵਾਲੇ ਦੇ। ਅੰਕਲ ਜੀ, ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਚੱਲਦਾ ਪਿਆ। ਨਿੱਕੇ ਨਿੱਕੇ ਬੱਚੇ ਨੇ ਜਿਹੜਾ ਨਸ਼ਾ ਕੀਤੀ ਜਾਂਦੇ ਨੇ, ਤੇ ਅੱਜ ਲਾਗੇ ਪਿੰਡ ਦੇ ਵਿੱਚ ਆਸਲਾਂ ਦੇ ਵਿੱਚ ਟੀਕਾ ਲਾ ਕੇ ਮੁੰਡਾ ਮਰ ਗਿਆ। ਨਸ਼ੇ ਤੇ ਕੰਟਰੋਲ ਕੀਤਾ ਜਾਏ, ਸਰਕਾਰ ਅੱਗੇ ਸਾਡੀ ਇਹ ਹਦਾਇਤ ਹੈ,
ਆਪਾਂ ਹਾਂ ਸੁਣੋ ਪ੍ਰਧਾਨ ਜੀ, ਠੀਕ ਆ, ਬਹੁਤ ਵਧੀਆ ਹੈ, ਸਾਡੀ ਇਹ ਮੰਗ ਆ ਸਰਕਾਰ ਦੇ ਧਿਆਨ 'ਚ ਲਿਆਉਣ ਲਈ, ਪਰ ਨਸ਼ਿਆਂ ਦਾ ਕੰਮ ਸ਼ੁਰੂ ਕਿੱਥੋਂ ਹੋਇਆ ਸੀ ਉਹਦੇ ਬਾਰੇ ਮੈਂ ਜਾਣਕਾਰੀ ਦੇਵਾਂਗਾ।
ਬੇਨਤੀ।
ਅਕਾਲੀ ਸਰਕਾਰ ਜਦੋਂ ਦਸ ਦਸ ਸਾਲ ਰਹੀ ਆ ਤਾਂ ਅਕਾਲੀ ਸਰਕਾਰ ਵੱਲੋਂ ਜਿਹੜਾ ਹੈਗਾ ਨਸ਼ਾ ਸ਼ੁਰੂ ਕੀਤਾ ਗਿਆ ਸੀਗਾ, ਤੇ ਕਾਂਗਰਸ ਕਹਿੰਦੀ ਸੀਗੀ, ਆਪਣੇ ਆਪ ਨੂੰ ਦਾਅਵਾ ਕਹਿੰਦੀ ਸੀਗੀ ਕਿ ਮੈਂ ਛਡਾਵਾਂਗੀ।
ਵੀ ਅਸੀਂ ਅਸੀਂ ਛਡਾਵਾਂਗੇ। ਹਾਂ,
ਇੱਕ ਮਿੰਟ, ਤੁਹਾਨੂੰ ਮੌਕਾ ਦਿੱਤਾ ਜਾਏਗਾ ਬਾਅਦ 'ਚ, ਛਡਾਵਾਂਗੀ, ਪਰ ਉਹ ਛੁੱਟਿਆ ਨਹੀਂ ਹੈ। ਕਾਂਗਰਸ ਨੇ ਵੀ ਵੇਚਿਆ ਉਵੇਂ ਚਿੱਟਾ ਜਿਵੇਂ ਅਕਾਲੀਆਂ ਨੇ ਵੇਚਿਆ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਕਿਹਾ ਕਿ ਮੈਂ ਨਸ਼ਾ ਛਡਾਉਂਗੀ। ਸਰਕਾਰ ਕਿਸੇ ਨੇ ਨਸ਼ਾ ਨਹੀਂ ਛਡਾਇਆ। ਚਿੱਟਾ ਜਿਹੜਾ ਹੈਗਾ ਉਹਨੂੰ ਜਾਣ ਬੁੱਝ ਕੇ ਚਿੱਟੇ ਨੂੰ ਲਾਉਣ ਦਾ ਸਰਕਾਰਾਂ ਦਾ ਫਾਇਦਾ ਕੀ ਹੈ, ਐ ਨੂੰ ਧਿਆਨ ਕਰਿਓ। ਆ ਸਾਡੇ ਅੱਜ ਲੋਕ ਜਿਹੜੇ ਕੁਛ ਕੁਛ ਪਰਸੈਂਟ ਜਿਹੜੇ ਪੜ੍ਹੇ ਲਿਖੇ ਆ, ਉਹ ਆਪਣਾ ਦਾਅਵਾ ਕਰਦੇ ਆ ਵੀ ਵੋਟ ਬੈਂਕ ਸਾਡਾ, ਅਸੀਂ ਪੜ੍ਹ ਗਏ ਆ, ਆਪਦੇ ਹੱਕਾਂ ਲਈ ਬੋਲਣਾ ਚਾਹੁੰਦੇ ਆ, ਤਾਂ ਨਾਲ ਉਹ ਚਾਹੁੰਦੇ ਆ ਕਿ ਜੇ ਵੋਟ ਬੈਂਕ ਸਾਡਾ ਤੇ ਸਰਕਾਰ ਵੀ ਸਾਡੀ ਹੋਏਗੀ। ਸਰਕਾਰ ਦੀ ਨੀਤੀ ਆ ਕਿ ਇਹਨਾਂ ਲੋਕਾਂ ਨੂੰ ਆਰਥਿਕ ਪੱਖੋਂ ਕਮਜ਼ੋਰ ਕਿਵੇਂ ਕਰਨਾ, ਇਹਨਾਂ ਲੋਕਾਂ ਨੂੰ ਗਰੀਬੀ ਦੀ ਦਿਸ਼ਾ 'ਚ ਕਿਵੇਂ ਲਿਆਉਣਾ ਹੈ ਨਾ।
ਸਾਡੇ ਬੱਚਿਆਂ ਨੂੰ ਨਸ਼ਾ ਲਾਇਆ ਗਿਆ।
ਨਸ਼ਾ ਜਾਣ ਬੁੱਝ ਕੇ ਲਾਇਆ ਤੇ ਨਸ਼ਾ ਕੋਈ ਵੀ ਨਹੀਂ ਛਡਾਉਂਦਾ, ਪਰ ਨਸ਼ੇ ਦਾ ਜਿਹੜਾ ਫਾਇਦਾ ਉਹ ਉਠਾਉਂਦੇ ਪਏ ਆ।
ਹੂੰ ਹੂੰ ਉਹ ਉਠਾਈ ਜਾਂਦੇ ਨੇ।
ਇਸ ਲਈ ਨਸ਼ੇ ਲਈ ਸਾਨੂੰ ਇਕੱਠੇ ਹੋਣਾ ਪਏਗਾ, ਇੱਕ ਮੱਤ, ਇੱਕ ਜੁੱਟ, ਇੱਕ ਵਿਚਾਰਧਾਰਾ ਦੇ ਨਾਲ, ਤੇ ਨਸ਼ਾ ਜਿਹੜਾ ਹੈਗਾ ਪਬਲਿਕ ਨੇ ਖੁਦ ਆਪ ਬੰਦ ਕਰਨਾ। ਇਹ ਤਾਂ ਅਸੀਂ ਕੰਪਲੇਂਟਾਂ ਪਾਈਆਂ, ਜਦੋਂ ਅਸੀਂ ਕੰਪਲੇਂਟਾਂ ਪਾਈਆਂ ਉਲਟਾ ਪੁਲਿਸ ਇਹਨਾਂ ਨੂੰ ਕੀ ਕਹਿੰਦੀ ਆ ਕਿ ਤੁਸੀਂ ਦੱਸੋ ਕਿਹੜਾ ਬੰਦਾ, ਜਿਹਨੂੰ ਦੱਸਣ ਜਾਂਦੇ ਆ ਸਾਡੀ ਲੜਾਈ ਹੁੰਦੀ ਆ।
ਹਾਂ,
ਪਰ ਮੈਂ ਤਾਂ ਬੇਨਤੀ ਕਰੂੰਗਾ,
ਅਸੀਂ ਦੱਸਣਾ ਨਹੀਂ, ਅਸੀਂ ਇਹੀ ਚਾਹਣੇ।
ਹਾਂ ਚਾਹੁੰਦੇ ਆ ਕਿ ਉਹ ਲਾਗੂ ਹੋਵੇ, ਲਾਗੂ ਹੋਏਗਾ, ਪਰ ਆਪਾਂ ਪਹਿਲੋਂ ਮਨਰੇਗਾ ਨੂੰ ਖੋਇਆ ਸਰਕਾਰ ਕੋਲੋਂ।
ਹਾਂ।
ਅੱਜ ਤੁਹਾਡਾ ਕਾਨੂੰਨ ਜਿਹੜਾ ਨਰੇਗਾ ਦਾ ਹੈਗਾ ਉਹ ਛੇ ਮਹੀਨੇ ਘੱਟ ਵੀਹ ਸਾਲ ਹੋ ਗਿਆ, ਹਾਲੇ ਨਰੇਗਾ ਦੇ ਵਿੱਚ ਵੀ ਬਹੁਤ ਮੁਸ਼ਕਲਾਂ ਆਉਂਦੀਆਂ। ਕੋਈ ਨਰੇਗਾ ਤੇ ਬੋਲਣਾ ਚਾਹੁੰਦਾ ਤੁਹਾਡੇ ਚੋਂ? ਬੋਲੋ, ਕੌਣ ਬੋਲੇ?
ਹਾਂਜੀ ਅੰਕਲ ਜੀ, ਝਾੜੂ ਵਾਲੇ ਬਹੁਤ ਹੁਣ ਮੁਸ਼ਕਲਾਂ ਦਿੰਦੇ ਪਏ, ਹਰ ਇੱਕ ਪਿੰਡ ਦੇ ਵਿੱਚ ਮੁਸ਼ਕਲ ਆਉਂਦੀ ਪਈ। ਝਾੜੂ ਵਾਲੇ ਕਹਿ ਰਹੇ ਨੇ ਸਾਡੇ ਤੋਂ ਬਿਨਾਂ ਕੰਮ ਨਹੀਂ ਚੱਲਣਾ ਚਾਹੀਦਾ, ਸਾਡੇ ਸਾਈਨ ਹੋਣੇ ਚਾਹੀਦੇ।
ਰਾਜੇ, ਐ ਨੂੰ ਧਿਆਨ ਕਰਿਓ। ਸਭ ਤੋਂ ਪਹਿਲਾਂ ਤਾਂ ਇਹ ਬੇਨਤੀ ਆ ਕਿ ਮੈਂ ਤੁਹਾਨੂੰ ਹਰ ਮੀਟਿੰਗ 'ਚ ਕਹਿੰਦਾ ਰਿਹਾ, ਕੀ ਕਹਿੰਦਾ ਰਿਹਾ ਵੀ ਜਦੋਂ ਵੀ ਸਰਕਾਰ ਆਉਂਦੀ ਆ, ਗਰੀਬ ਜਿਹੜਾ ਹੈਗਾ ਉਹ ਲਤਾੜਿਆ ਜਾਂਦਾ। ਇੱਕ ਕਹਾਵਤ ਬਣੀ ਆ, ਖਰਬੂਜਾ ਹੈ ਨਾ, ਛੁਰੀ ਭਾਵੇਂ ਖਰਬੂਜੇ ਦੇ ਉੱਤੇ ਹੋਵੇ ਤੇ ਭਾਵੇਂ ਛੁਰੀ ਦੇ ਉੱਤੇ ਖਰਬੂਜਾ, ਕੱਟਿਆ ਕਿੰਨੇ ਜਾਣਾ? ਖਰਬੂਜੇ ਨੇ, ਹਨਾ। ਹੁਣ ਸਰਕਾਰ ਜਦੋਂ ਬਣਦੀ ਆ, ਉਹ ਸਾਨੂੰ ਦੋ ਚੀਜ਼ਾਂ ਨਾਲ ਲਤਾੜਦੀ ਆ। ਸਾਡਾ ਹਰ ਇੱਕ ਸਿਸਟਮ ਉਹਨਾਂ ਦੀ ਮੁੱਠੀ ਵਿੱਚ ਆ। ਰਾਸ਼ਨ ਉਹਨਾਂ ਦੀ ਮੁੱਠੀ 'ਚ, ਸ਼ਗਨ ਸਕੀਮ ਉਹਨਾਂ ਦੀ ਮੁੱਠੀ 'ਚ, ਨਰੇਗਾ ਉਹਨਾਂ ਦੀ ਮੁੱਠੀ 'ਚ, ਪੈਨਸ਼ਨ ਉਹਨਾਂ ਦੀ ਮੁੱਠੀ 'ਚ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਉਹਨਾਂ ਦੀ ਮੁੱਠੀ 'ਚ। ਇਹ ਹਰ ਇੱਕ ਸਾਡੇ ਸਿਸਟਮ ਤੇ ਉਹਨਾਂ ਨੇ ਗੁਲਾਮੀ ਦੀ ਜ਼ਿੰਦਗੀ ਦੇਣੀ ਹੁੰਦੀ। ਨਵੀਂ ਸਰਕਾਰ ਆਈ ਹੁੰਦੀ, ਉਹਦੇ 'ਚ ਜਿਹੜੇ ਲੋਕ ਥੋੜੇ ਘਣੇ ਫੰਡ ਦਿੱਤੇ ਹੁੰਦੇ ਨੇ, ਥੋੜੇ ਘਣੇ ਗੁਲਾਮੀ ਕਰਦੇ ਨੇ, ਜ਼ਿਆਦਾ ਤਾਂ ਉਹ ਮੱਛਰਦੇ ਆ ਜਿਹੜੇ ਤੁਹਾਨੂੰ ਸੋਸ਼ਲ ਮੀਡੀਆ 'ਚ ਜਾਂ ਮੀਡੀਆ 'ਚ ਢੋਲ ਦੇ ਅੱਗੇ ਬਾਂਦਰ ਵਾਂਗੂ ਨੱਚਦੇ ਆ ਨਾ, ਉਹ ਕਹਿੰਦੇ ਆ ਮੇਰੀ ਸਰਕਾਰ ਆ। ਪਰ ਜਦੋਂ ਕਿਤੇ ਬਲਾਕਾਂ 'ਚ ਮੇਰਾ ਰੌਲਾ ਪੈਂਦਾ ਨਾ, ਮੈਂ ਉਹਨਾਂ ਨੂੰ ਸਿੱਧਾ ਕਹਿਣਾ ਕਿ ਤੇਰੀ ਮਾਂ ਨੇ ਸਰਕਾਰ ਨਹੀਂ ਜੰਮੀ ਸੀਗੀ, ਜੇ ਤੇਰੀ ਮਾਂ ਸਰਕਾਰ ਜੰਮਦੀ ਤੇ ਇੱਕ ਅੱਧੀ ਹੋਰ ਜਮਾ ਲਓ ਉਹਨੂੰ, ਹੈਨਾ। ਸਰਕਾਰ ਆ ਲੋਕਾਂ ਦੀ, ਜਿਨ੍ਹਾਂ ਨੇ ਵੋਟ ਪਾਈ ਆ। ਲੋਕਾਂ ਨੂੰ ਅਧਿਕਾਰ ਆ ਆਪਣਾ ਕੰਮ ਲੈਣਾ। ਅਸੀਂ ਆਜ਼ਾਦ ਮੁਲਕ 'ਚ ਰਹਿੰਦੇ ਆ, ਅਸੀਂ ਆਜ਼ਾਦ ਮੁਲਕ ਵਿੱਚ ਰਹਿੰਦੇ ਆ, ਇਹਨੂੰ ਧਿਆਨ ਕਰਿਓ। ਪਰ ਸਾਡਾ ਸਾਰਾ ਸਿਸਟਮ ਅਜੇ ਗੁਲਾਮ ਆ, ਸਾਰਾ ਸਿਸਟਮ ਅਜੇ ਗੁਲਾਮ। ਅਸੀਂ ਆਜ਼ਾਦ ਨਹੀਂ ਹੈ। ਆਜ਼ਾਦ ਉਦੋਂ ਹੋਵੋਗੇ ਕਿ ਜਦੋਂ ਤੁਸੀਂ ਮੀਟਿੰਗਾਂ 'ਚ ਮੇਰੇ ਮੇਟ ਲੇਬਰਾਂ ਦੇ ਵਿੱਚ ਮੇਰੇ ਵਾਂਗੂ ਸਮਝ ਬਣਾਉਣਗੇ, ਸਿਖਾਉਣਗੇ। ਜਦੋਂ ਤੁਹਾਡੀ ਸਮਝ ਬਣ ਗਈ ਗਰਾਊਂਡ ਲੈਵਲ ਤੇ, ਤਾਂ ਉਦੋਂ ਤੁਹਾਡੀ ਸਮਝ ਬਣਨ ਤੋਂ ਬਾਅਦ ਚ ਜਦੋਂ ਲੋਕਾਂ ਨੇ ਜਵਾਬ ਦੇਣਾ ਸ਼ੁਰੂ ਕਰ ਦਿੱਤਾ, ਇਹਨਾਂ ਦਾ ਡਰ ਖਤਮ ਹੋ ਗਿਆ, ਇਹਨਾਂ ਦਾ ਭੈ ਖਤਮ ਹੋ ਗਿਆ, ਇਹ ਗੁਲਾਮੀ ਚੋਂ ਬਾਹਰ ਨਿਕਲ ਗਏ। ਉਦੋਂ ਇਕੱਠੇ ਹੋ ਗਏ। ਇਕੱਠੇ ਹੋ ਕੇ ਜਦੋਂ ਇਹਨਾਂ ਨੂੰ ਵਿਖਾਓਗੇ ਨਾ, ਮੂੰਹ ਤੋੜ ਜਵਾਬ ਦੇਵੋਗੇ, ਫਿਰ ਇਹ ਤੁਹਾਡਾ ਸਿਸਟਮ ਜਿਹੜਾ ਹੈਗਾ ਆਜ਼ਾਦ ਹੋਣਾ। ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਹ ਬੰਦ ਕਰਦੇ ਪਏ ਆ, ਇਹ ਬੰਦ ਨਹੀਂ ਕਰ ਸਕਦੇ। ਨਰੇਗਾ ਬੰਦ ਨਹੀਂ ਹੋ ਸਕਦੀ। ਕੋਈ ਵੀ ਸੈਂਟਰ ਸਰਕਾਰ ਦਾ ਕਾਨੂੰਨ ਬਣਿਆ, ਜੇ ਇੰਨੀ ਛੇਤੀ ਬੰਦ ਹੁੰਦਾ ਤਾਂ ਫਿਰ ਕਿਸਾਨ ਤਾਂ ਦਿੱਲੀ ਬੈਠੇ ਰਹੇ ਆ, ਹੈਨਾ?
ਹਾਂ
ਉਹਨਾਂ ਨੇ ਨਾ ਉਹਨਾਂ ਨੇ ਕਿੱਥੇ ਬੰਦ ਕਰਵਾ ਲਿਆ?
ਹਾਂ
ਸਰਕਾਰ ਦਾ ਕਾਨੂੰਨ ਬਣਿਆ ਤੇ ਨਰੇਗਾ ਕਿਵੇਂ ਬੰਦ ਹੋ ਸਕਦੀ ਹੈ? ਤੁਸੀਂ ਆਪਣੇ ਬਲਬੂਤੇ ਤੇ ਹਿੰਮਤ ਰੱਖੋ, ਹੋ ਜਾਏਗੀ, ਨਰੇਗਾ ਚੱਲਦੀ ਰਹੂਗੀ। ਮੈਂ ਹਰ ਪਹਿਲੋਂ ਤੁਹਾਨੂੰ ਘੱਟੋ ਘੱਟ ਇੱਕ ਸਾਲ ਪਹਿਲੋਂ ਕਹਿਣਾ ਸ਼ੁਰੂ ਕਰਤਾ ਸੀ, ਇੱਕ ਸਾਲ ਪਹਿਲੋਂ ਸ਼ੁਰੂ ਕਰਤਾ ਸੀ ਵੀ ਤੁਸੀਂ ਪਿਆਰ ਭਾਵਨਾ ਨਾਲ ਲੋਕਾਂ ਨੂੰ ਇਕੱਠਿਆਂ ਕਰਨ ਲਈ ਪਿੰਡਾਂ 'ਚ ਟੀਮਾਂ ਬਣਾਓ।
ਹਰਮਨ।
ਟੀਮਾਂ ਬਣਾਓ, ਉਹਨਾਂ ਦਾ ਕੰਮ ਚਲਾਓ। ਜੇ ਤੁਹਾਡਾ ਇਕੱਠ ਵੱਡਾ ਹੈ ਤਾਂ ਫਿਰ ਤੁਹਾਨੂੰ ਸਰਕਾਰ ਕੁਝ ਨਹੀਂ ਕਰ ਸਕਦੀ, ਤੇ ਜੇ ਤੁਹਾਡਾ ਇਕੱਠ ਕਮਜ਼ੋਰ ਆ ਤਾਂ ਫਿਰ ਸਰਕਾਰ ਨੇ ਤੁਹਾਡੇ ਕੋਲੋਂ ਮਨਰੇਗਾ ਖੋਹ ਲੈਣੀ। ਪਰ ਤੁਸੀਂ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਇਹ ਤਾਂ ਹਾਲੇ ਐਮਪੀ ਬਣੇ ਆ, ਉਹਨਾਂ ਨੂੰ ਸਾਹਸ ਹੋ ਗਿਆ ਕਿ ਇਹਨਾਂ ਨੇ ਵੋਟ ਨਹੀਂ ਪਾਈ, ਉਹਨਾਂ ਨੂੰ ਤਕਲੀਫ ਆ ਕਿ ਹੁਣ ਵੋਟ ਨਾ ਦਿਓ ਜੇ। ਹਰ ਇੱਕ ਬਲਾਕ ਦੇ ਵਿੱਚ ਵਿੱਚ ਇਹ ਸਿਸਟਮ ਚੱਲਦਾ ਪਿਆ। ਅੱਜ ਕੱਲ੍ਹ ਖੁਰਦ ਦੇ ਵਿੱਚ ਵੀ ਮੈਂ ਗਿਆ, ਉੱਥੇ ਵੀ ਇਹ ਰੌਲਾ ਚੱਲਦਾ। ਜਦੋਂ ਸਰਪੰਚ ਬਣ ਗਏ, ਇਸ ਤੋਂ ਦਸ ਗੁਣਾ ਜ਼ਿਆਦਾ ਤੁਹਾਡਾ ਨੁਕਸਾਨ ਕਰਨਗੇ, ਕਿਉਂਕਿ ਸਰਪੰਚ ਨੇ ਤੁਹਾਡੇ ਵਿੱਚ ਰਹਿਣਾ, ਤੁਸੀਂ ਉਹਨਾਂ ਦੀਆਂ ਅੱਖਾਂ 'ਚ ਚਮਕਦੇ ਰਹਿਣਾ ਵੀ ਆਹ ਬੰਦਾ ਅੱਗੇ ਲੱਗ ਕੇ ਨਰੇਗਾ ਲਿਆਉਂਦਾ, ਮੈਂ ਸਰਪੰਚ ਆ, ਮੁੱਛਾਂ ਨੂੰ ਵੱਟ ਚਲਾਉਣਗੇ, ਮੇਰੀ ਪਾਵਰ ਆ, ਮੇਰੀ ਐਮਐਲਏ ਨਾਲ ਬਣੀ ਆ, ਮੇਰੀ ਉਹਦੇ ਨਾਲ ਬਣੀ ਆ। ਇਸ ਲਈ ਤੁਹਾਨੂੰ
ਤੇ ਅੱਗੇ ਹੋਇਆ ਹੀ ਏ,
ਕੀ ਹੋਇਆ ਸੀ?
ਅੱਗੇ ਹੁੰਦਾ ਹੀ ਏ ਸਰਪੰਚ ਅੱਗੇ ਆਪਦੇ ਕਾਨੂੰਨ ਕਾਰ ਦਾ ਪਿੰਡ ਚ ਲੈ ਲੈਂਦਾ ਨਰੇਗਾ ਦਾ ਕੰਮ ਹੈ।
ਪਰ ਇੱਕ ਧਾਰਨ ਧਾਰਨਾ ਵੱਡੀ ਭੈਣ, ਸੁਣ ਲਓ ਮੇਰੇ ਤੋਂ, ਸੁਣ ਲਓ, ਸਿੱਖ ਲਓ, ਐ ਨੂੰ ਧਿਆਨ ਕਰਿਓ।
ਹਾਂ
ਆਪਾਂ ਸੋਸ਼ਲ ਮੀਡੀਆ 'ਤੇ ਬੋਲਦੇ ਪਏ ਆ, ਜੇ ਕਿਸੇ ਦੀ ਹਿੰਮਤ ਹੈਗੀ ਤੇ ਆਪਾਂ ਨੂੰ ਬੁਲਾ ਲਵੇ, ਪਰ ਆਪਾਂ ਕਵਾਂਗੇ ਸੱਚ।
ਹਾਂ ਹਾਂ
ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਨੇ, ਉਹਨਾਂ ਨੂੰ ਪਬਲਿਕ ਨੇ ਚੁਣਿਆ ਹੁੰਦਾ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ, ਕੰਮ ਕਰਨ ਵਾਲੇ ਹੁੰਦੇ ਨੇ।
ਹਾਂ
ਜਿਵੇਂ ਭਈਆ ਨਹੀਂ ਆ ਕੇ ਕਹਿੰਦਾ ਜੀ ਮੈਨੂੰ ਇੱਕ ਸਾਲ ਦੀ ਤਨਖਾਹ ਲਾ ਦਿਓ ਤੇ ਮੈਂ ਕੰਮ ਕਰਾਂਗਾ, ਉਹ ਜ਼ਿੰਮੇਵਾਰ ਬਣ ਜਾਂਦਾ। ਇਹ ਲੋਕ ਪੰਜਾਂ ਸਾਲਾਂ ਦੇ ਕੰਮ ਕਰਨ ਵਾਲੇ ਜ਼ਿੰਮੇਵਾਰ ਆ। ਮੈਂ ਨਹੀਂ ਕਹਿੰਦਾ, ਸੰਵਿਧਾਨ ਕਹਿੰਦਾ। ਮੋਬਾਈਲ ਦੇ ਚੱਕ ਕੇ ਵੇਖੋ ਕਿ ਜਿਨ੍ਹਾਂ ਨੂੰ ਅਸੀਂ ਵੋਟ ਪਾਈ ਉਹਨਾਂ ਦੀ ਜ਼ਿੰਮੇਵਾਰੀ ਕੀ ਆ। ਉਹਨਾਂ ਦੀ ਜ਼ਿੰਮੇਵਾਰੀ ਸੁਣ ਲਓ ਮੇਰੇ ਤੋਂ। ਉਹਨਾਂ ਦੀ ਜ਼ਿੰਮੇਵਾਰੀ ਆ ਪਬਲਿਕ ਦਾ ਵਿਕਾਸ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਦੇਣੇ, ਔਰ ਪਬਲਿਕ ਨੂੰ ਜਿਹੜਾ ਅਨਿਆਂ ਦਿਵਾਉਣਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦੇ ਵਿਕਾਸ ਲਾਗੂ ਕਰਨਾ, ਪਬਲਿਕ ਦਾ ਜਿਹੜਾ ਹੈਗਾ ਮਤਾ ਪਾ ਕੇ ਜੋ ਪਿੱਛੇ ਗਰਾਊਂਡ ਲੈਵਲ ਤੇ ਮੁਸ਼ਕਲਾਂ ਆਉਂਦੀਆਂ ਉਹਨਾਂ ਨੂੰ ਜਿਹੜਾ ਹੈਗਾ ਲਾਗੂ ਕਰਨਾ। ਆਹ ਹੈ ਉਹਨਾਂ ਦਾ ਹੱਕ ਤੇ ਸਾਡਾ ਹੱਕ ਆ।
ਉਹ ਤਾਂ ਆਖਦੇ ਸਾਨੂੰ ਮਿਲ ਜਾ ਸਾਰਾ ਹੱਕ, ਸਾਨੂੰ ਹੀ ਮਿਲ ਜਾਏ।
ਆਪਣਾ ਹੱਕ ਤਾਂ
ਮੇਰਾ ਨਰੇਗਾ ਦਾ ਕਾਰਡ ਕਟਾਤਾ, ਜੀ ਦੀ ਜਾਨ ਕਰਨੀ ਆ।
ਅੱਛਾ, ਤੁਹਾਡਾ ਨਰੇਗਾ ਦਾ ਕਾਰਡ ਕਟਾਤਾ
ਕਟਾਇਆ, ਦੋ ਸਾਲ ਹੋ ਗਏ।
ਦੋ ਸਾਲ, ਉਸ ਤੋਂ ਬਾਅਦ ਬਣਿਆ ਨਹੀਂ ਅਮਰਜੀਤ?
ਨਾ,
ਕਿਉਂ?
ਉਹਨਾਂ ਨੇ ਵਰਿੰਦਰ ਸਰ ਨੇ ਮੈਨੂੰ ਕਿਹਾ ਸੀ ਕੰਪਲੇਂਟ ਪਾਈ ਹੋਈ ਚੰਡੀਗੜ੍ਹ, ਪੰਜਾਂ ਛੇਆਂ ਮਹੀਨਿਆਂ ਬਾਅਦ ਇਹ ਆ ਜਾਏਗੀ।
ਸਾਡੇ ਕੰਪਲੇਂਟ ਹੀ ਨਹੀਂ ਆਈ ਚੰਡੀਗੜ੍ਹੋਂ।
ਦੋ ਸਾਲ ਤੋਂ ਲੈ ਕੇ ਅੱਜ ਤੱਕ ਆਈ ਨਹੀਂ।
ਤੇ ਫੇਰ ਹੁਣ ਫੇਰ ਮੈਂ ਉਦਣ ਕਿਹਾ ਤੇ ਉਦਣ ਕਹਿੰਦਾ ਦਸ ਪੰਦਰਾਂ ਦਿਨ ਵੇਟ ਕਰ ਲੈ, ਤੇ ਤੁਸੀਂ ਹੁਣ ਮੈਨੂੰ ਕਿਹਾ ਫਾਰਮ ਭਰ ਦੁਬਾਰਾ, ਮੈਂ ਹੁਣ ਦੁਬਾਰਾ ਫਾਰਮ ਭਰ ਦਾਂਗੀ।
ਨਾ
ਦੇਖੋ, ਹੋ ਜਾਊਗਾ ਸੈੱਟ, ਕੋਈ ਵੱਡੀ ਗੱਲ ਨਹੀਂ ਹੈ।
ਮਰਿਆ ਨੇ ਤਾਂ ਕਟੀਚਣਾ ਹੀ ਤੇ ਮੈਨੂੰ ਜੀ ਦੀ ਨੂੰ ਕੱਟ ਦਿੱਤਾ ਨਾ।
ਨਹੀਂ ਨਹੀਂ, ਮਰਿਆ ਦਾ ਮਗਰਿਆਂ ਦਾ ਨਹੀਂ ਕਰਦੇ।
ਸਹੀ ਗੱਲ ਹੈ।
ਹਾਂ,
ਹਾਂ ਚਲੋ
ਹੋਰ ਕੋਈ ਗੱਲ ਕਰਨੀ ਚਾਹੁੰਦਾ ਬਈ?
ਮਰਿਆਂ ਦੇ ਕੰਨਿਆਂ ਦੇ ਚੱਲੀ ਜਾਂਦੇ ਨੇ ਤੇ।
ਹਾਂ
ਹਾਂਜੀ,
ਚੱਲ ਚਲ ਆ ਜਾ ਮਾਂ।
ਕੌਣ ਬੋਲੇਗਾ?
ਬੋਲੋ। ਮੇਰੇ ਮੁੰਡੇ ਦਾ ਕੋਠਾ ਹੈ ਤੇ ਉਹ ਡਿੱਗਾ ਹੈ ਤੇ ਕਿਸੇ ਨੇ ਆਣ ਕੇ ਗਲੀ 'ਚ ਨਹੀਂ ਸਰਪੰਚ ਵੜਿਆ, ਹਨਾ, ਵੀ ਸਰਪੰਚ ਘਰੇ ਨਹੀਂ ਵੜਿਆ ਕਿਸੇ।
ਐਨ ਧਿਆਨ ਕਰੋ ਜੀ, ਐਨ ਧਿਆਨ ਕਰੋ। ਚੁੱਪ ਕਰ, ਹੁਣ ਮੈਨੂੰ ਗੱਲ ਪੂਰੀ ਕਰਨ ਦਿਓ। ਤੁਸੀਂ ਜਿਹੜਾ ਕਿਸੇ ਦੇ ਮੋਢਿਆਂ ਤੇ ਰੱਖਤਾ, ਕਿਸੇ ਨੇ ਸੁਣਨਾ।
ਹਾਂ ਹਾਂਜੀ।
ਛਿਹੱਤਰ ਸਾਲ ਤੋਂ ਵੋਟਾਂ ਲੈਂਦੇ ਆ, ਕਿਸੇ ਨੇ ਨਹੀਂ ਸੁਣਨਾ।
ਨਾ।
ਤੁਸੀਂ ਇੱਕ ਗੱਲ ਸੁਣੋ, ਅਜੇ ਵੀ ਮੇਲੇ ਲੱਗਦੇ ਆ, ਹੈਨਾ?
ਲੱਗਦੇ ਨੇ ਮੇਲੇ, ਕਿਹੜੇ ਹਟਦੇ ਨੇ।
ਮੇਲੇ ਮੇਲਿਆਂ ਦੇ ਵਿੱਚ ਭਲਵਾਨ ਘੁਲਦੇ ਆ, ਢਾਉਂਦਾ ਕੌਣ ਹੁੰਦਾ?
ਹੂੰ।
ਜਿਹੜਾ ਤਗੜਾ ਹੁੰਦਾ, ਹੈਨਾ? ਤੁਸੀਂ ਆਪ ਦਾ ਸੰਗਠਨ ਬਣਾਓ, ਸੰਗਠਨ ਬਣਿਆ ਹੋਇਆ ਉਹਦਾ ਸਾਥ ਦਿਓ, ਜ਼ਿੰਮੇਵਾਰ ਬਣੋ। ਕਾਹਦੇ ਜ਼ਿੰਮੇਵਾਰ? ਨਰੇਗਾ ਸਾਡੀ, ਅਸੀਂ ਜ਼ਿੰਮੇਵਾਰ। ਪੈਨਸ਼ਨ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਸ਼ਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਮਕਾਨ ਮਰਲੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਮੈਡੀਕਲ ਸਹੂਲਤਾਂ ਸਾਡੀਆਂ, ਅਸੀਂ ਜ਼ਿੰਮੇਵਾਰ ਹਾਂ। ਜ਼ਿੰਮੇਵਾਰ ਬਣ ਕੇ ਮਹੀਨੇ 'ਚੋਂ ਇੱਕ ਵਾਰੀ ਆਪਦੇ ਹੱਕਾਂ ਲਈ ਇਕੱਠੇ ਹੋ। ਹੱਕਾਂ ਲਈ ਤਾਂ ਇਕੱਠੇ ਨਹੀਂ ਹੋ ਰਹੇ ਆਪਾਂ, ਤੇ ਕਿੰਨੇ ਕਿਸੇ ਨੇ ਢਾਤਾ, ਕਿਸੇ ਨੇ ਬਣਾ ਲਿਆ, ਇਵੇਂ ਨਹੀਂ ਹੋਣਾ।
ਹਾਂ
ਤੁਹਾਨੂੰ ਆਪਣੇ ਆਪ ਨੂੰ ਕਰਨਾ। ਐਡਾ ਸੌਖਾ ਹੋਵੇ ਤਾਂ ਫਿਰ ਕਿਸਾਨ ਸਾਲ ਦਿੱਲੀ ਬੈਠਦੇ ਸੀ, ਹੁਣ ਵੀ ਬਾਰਡਰ ਤੇ ਬੈਠੇ ਆ, ਹੁਣ ਵੀ ਬੈਠੇ ਆ।
ਹਾਂ, ਬੈਠੇ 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 ਨੇ।
ਫਿਰ ਅਸੀਂ ਇਕੱਠੇ ਤਾਂ ਹੋਣਾ ਨਹੀਂ, ਦੋਸ਼ ਕਿਹਦੇ ਤੇ ਦੇਣੇ ਆਪਾਂ, ਹੈਨਾ?
ਹਾਂ ਹਾਂ, ਮੁੰਡੇ ਤਾਂ ਨਸ਼ੇ ਕਰਦੇ ਨੇ ਤੇ ਅਸੀਂ ਉੱਥੇ ਜਾ ਕੇ ਕੀ ਕਰੀਏ?
ਦੇਖੋ ਭੈਣ ਜੀ, ਇਸ ਤਰ੍ਹਾਂ ਨਸ਼ੇ ਜੇ ਕਰਦੇ ਆ ਤੇ ਨਸ਼ਿਆਂ ਦੀ ਜ਼ਿੰਮੇਵਾਰੀ ਪਬਲਿਕ ਦੀ ਬੰਦ ਕਰਾਉਣ ਦੀ
ਹੈਂ?
ਹੈਲੋ,
ਨਾ
ਪੁਲਿਸ ਸਰਕਾਰ ਮਿਲੀ ਹੋਈ ਆ, ਉਹਨਾਂ ਤੱਕ ਆਪਾਂ ਉੱਚੀ ਤੱਕ ਆਵਾਜ਼ ਉਠਾਉਣੀ ਆ, ਹੋ ਜਾਊਗਾ ਠੀਕ।
ਆਵੇ ਇੱਕ ਮਿੰਟ।
ਹਾਂ ਨਾ।
ਠੀਕ ਆ, ਤਾਂ ਆਪਾਂ ਇੰਨਾ ਕਹਿੰਦੇ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਨਾ।